ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਹਮੇਸ਼ਾ ਜਿਹੜੀ ਪੁਲਿਸ ਉਹ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਸਾਰੇ ਕਹਿੰਦੇ ਨੇ ਕਿ ਜਿਹੜੇ ਪੁਲਿਸ ਵਾਲੇ ਨੇ ਉਹ ਦੂਜਿਆਂ ਤੇ ਕਾਰਵਾਈ ਕਰਦੇ ਆ, ਆਪਣਿਆਂ ਤੇ ਕੋਈ ਕਾਰਵਾਈ ਨਹੀਂ ਕਰਦੇ। ਪਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲਿਆਂ ਵੱਲੋਂ ਆਪਣੇ ਹੀ ਬੰਦੇ ਤੇ ਕਾਰਵਾਈ ਕੀਤੀ ਗਈ ਹੈ। ਉਸਨੇ ਆਪਣੀ ਪਰਸਨਲ ਗੱਡੀ ਤੇ ਜਿਹੜਾ ਪੁਲਿਸ ਦਾ ਸਟਿੱਕਰ ਸੀ ਉਹ ਲਗਾਇਆ ਗਿਆ ਸੀਗਾ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਉਸ ਦਾ ਉਹ ਸਟਿੱਕਰ ਪੱਟਿਆ ਵੀ ਗਿਆ, ਚਲਾਨ ਵੀ ਕੀਤਾ ਗਿਆ। ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਵੀਡੀਓ ਕਿ ਕਿਸ ਤਰ੍ਹਾਂ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਸਟਿੱਕਰ ਪੱਟ ਰਹੇ ਨੇ। ਕੁਝ ਸਮਾਂ ਪਹਿਲਾਂ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਜਿਨ੍ਹਾਂ ਦੇ ਕੋਲ ਅਧਿਕਾਰ ਨਹੀਂ ਹੈਗਾ, ਅਣਅਧਿਕਾਰਿਕ ਜਿਹੜੇ ਬੰਦੇ ਨੇ ਉਹ ਸਟਿੱਕਰ ਨਹੀਂ ਲਗਾ ਸਕਦੇ, ਚਾਹੇ ਉਹ ਕੋਈ ਕਰਮਚਾਰੀ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਜਿਸ ਨੂੰ ਸਰਕਾਰ ਦੇ ਵੱਲੋਂ ਸਟਿੱਕਰ ਨਹੀਂ ਦਿੱਤਾ ਜਾਂਦਾ ਉਹ ਸਟਿੱਕਰ ਨਹੀਂ ਲਗਾ ਸਕਦੇ। ਇਸੇ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਆਪਣੀ ਗੱਡੀ ਦੇ ਪਿੱਛੇ ਪੁਲਿਸ ਦਾ ਸਟਿੱਕਰ ਲਾ ਕੇ ਘੁੰਮ ਰਿਹਾ ਸੀ, ਜੋ ਟ੍ਰੈਫਿਕ ਪੁਲਿਸ ਦੇ ਹੱਥੇ ਚੜ੍ਹ ਗਿਆ ਤੇ ਉਹਨਾਂ ਨੇ ਉਸ ਦਾ ਉਹ ਸਟਿੱਕਰ ਵੀ ਲਾਹਿਆ ਤੇ ਉਸ ਦਾ ਚਲਾਨ ਵੀ ਕੀਤਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਪੁਲਿਸ ਮੁਲਾਜ਼ਮ ਆਪ ਉਸ ਮੁਲਾਜ਼ਮ ਦੀ ਗੱਡੀ ਤੋਂ ਸਟਿੱਕਰ ਲਾਹ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਕਾਰਵਾਈ ਕੀਤੀ ਗਈ ਆ ਉਸ ਪੁਲਿਸ ਮੁਲਾਜ਼ਮ ਤੇ, ਉਸ ਦੀ ਗੱਡੀ ਦੇ ਉੱਤੋਂ ਸਟਿੱਕਰ ਲਾਹਿਆ ਗਿਆ, ਚਲਾਨ ਵੀ ਕੱਟਿਆ ਗਿਆ। ਇੱਕ ਜਿਹੜਾ ਵਧੀਆ ਚਿਹਰਾ ਉਹ ਸਾਹਮਣੇ ਆਇਆ ਪੁਲਿਸ ਦਾ, ਉਹਨਾਂ ਨੇ ਆਪਣੇ ਬੰਦੇ ਤੇ ਕਾਰਵਾਈ ਕੀਤੀ ਹੈ। ਪਹਿਲਾਂ ਵੀ ਇਦਾਂ ਦੀਆਂ ਕਾਫੀ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਸੀ। ਹੁਣ ਜਿਹੜੀ ਪੁਲਿਸ ਆ ਪੂਰੀ ਚੁਕੰਨੀ ਹੋ ਚੁੱਕੀ ਆ, ਉਹ ਕਿਸੇ ਨੂੰ ਜਿਹੜੀ ਨਹੀਂ ਬਖਸ਼ਦੀ, ਚਾਹੇ ਉਹਨਾਂ ਦੇ ਆਪਣੇ ਮਹਿਕਮੇ ਦਾ ਬੰਦਾ ਹੋਵੇ ਚਾਹੇ ਕੋਈ ਹੋਰ ਹੋਵੇ। ਉਹ ਹਮੇਸ਼ਾ ਇੱਕ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ, ਟ੍ਰੈਫਿਕ ਨਿਯਮਾਂ ਨੂੰ ਪੂਰੀ ਤਰ੍ਹਾਂ ਮੰਨਣ ਦੇ ਵਿੱਚ ਹੁਣ ਯਕੀਨ ਰੱਖਦੀ ਹੈ, ਪੂਰੀ ਚੌਕਸ ਹੋਈ ਹੋਈ ਆ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪੁਲਿਸ ਮੁਲਾਜ਼ਮ ਦੀ ਗੱਡੀ ਤੋਂ ਪੁਲਿਸ ਦਾ ਸਟਿੱਕਰ ਪੱਟਿਆ ਤੇ ਉਸ ਦਾ ਚਲਾਨ ਕੀਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਹਮੇਸ਼ਾ ਜਿਹੜੀ ਪੁਲਿਸ ਉਹ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਸਾਰੇ ਕਹਿੰਦੇ ਨੇ ਕਿ ਜਿਹੜੇ ਪੁਲਿਸ ਵਾਲੇ ਨੇ ਉਹ ਦੂਜਿਆਂ ਤੇ ਕਾਰਵਾਈ ਕਰਦੇ ਆ, ਆਪਣਿਆਂ ਤੇ ਕੋਈ ਕਾਰਵਾਈ ਨਹੀਂ ਕਰਦੇ। ਪਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲਿਆਂ ਵੱਲੋਂ ਆਪਣੇ ਹੀ ਬੰਦੇ ਤੇ ਕਾਰਵਾਈ ਕੀਤੀ ਗਈ ਹੈ। ਉਸਨੇ ਆਪਣੀ ਪਰਸਨਲ ਗੱਡੀ ਤੇ ਜਿਹੜਾ ਪੁਲਿਸ ਦਾ ਸਟਿੱਕਰ ਸੀ ਉਹ ਲਗਾਇਆ ਗਿਆ ਸੀਗਾ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਉਸ ਦਾ ਉਹ ਸਟਿੱਕਰ ਪੱਟਿਆ ਵੀ ਗਿਆ, ਚਲਾਨ ਵੀ ਕੀਤਾ ਗਿਆ। ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਵੀਡੀਓ ਕਿ ਕਿਸ ਤਰ੍ਹਾਂ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਸਟਿੱਕਰ ਪੱਟ ਰਹੇ ਨੇ। ਕੁਝ ਸਮਾਂ ਪਹਿਲਾਂ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਜਿਨ੍ਹਾਂ ਦੇ ਕੋਲ ਅਧਿਕਾਰ ਨਹੀਂ ਹੈਗਾ, ਅਣਅਧਿਕਾਰਿਕ ਜਿਹੜੇ ਬੰਦੇ ਨੇ ਉਹ ਸਟਿੱਕਰ ਨਹੀਂ ਲਗਾ ਸਕਦੇ, ਚਾਹੇ ਉਹ ਕੋਈ ਕਰਮਚਾਰੀ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਜਿਸ ਨੂੰ ਸਰਕਾਰ ਦੇ ਵੱਲੋਂ ਸਟਿੱਕਰ ਨਹੀਂ ਦਿੱਤਾ ਜਾਂਦਾ ਉਹ ਸਟਿੱਕਰ ਨਹੀਂ ਲਗਾ ਸਕਦੇ। ਇਸੇ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਆਪਣੀ ਗੱਡੀ ਦੇ ਪਿੱਛੇ ਪੁਲਿਸ ਦਾ ਸਟਿੱਕਰ ਲਾ ਕੇ ਘੁੰਮ ਰਿਹਾ ਸੀ, ਜੋ ਟ੍ਰੈਫਿਕ ਪੁਲਿਸ ਦੇ ਹੱਥੇ ਚੜ੍ਹ ਗਿਆ ਤੇ ਉਹਨਾਂ ਨੇ ਉਸ ਦਾ ਉਹ ਸਟਿੱਕਰ ਵੀ ਲਾਹਿਆ ਤੇ ਉਸ ਦਾ ਚਲਾਨ ਵੀ ਕੀਤਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਪੁਲਿਸ ਮੁਲਾਜ਼ਮ ਆਪ ਉਸ ਮੁਲਾਜ਼ਮ ਦੀ ਗੱਡੀ ਤੋਂ ਸਟਿੱਕਰ ਲਾਹ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਕਾਰਵਾਈ ਕੀਤੀ ਗਈ ਆ ਉਸ ਪੁਲਿਸ ਮੁਲਾਜ਼ਮ ਤੇ, ਉਸ ਦੀ ਗੱਡੀ ਦੇ ਉੱਤੋਂ ਸਟਿੱਕਰ ਲਾਹਿਆ ਗਿਆ, ਚਲਾਨ ਵੀ ਕੱਟਿਆ ਗਿਆ। ਇੱਕ ਸ- ਜਿਹੜਾ ਵਧੀਆ ਚਿਹਰਾ ਉਹ ਸਾਹਮਣੇ ਆਇਆ ਪੁਲਿਸ ਦਾ, ਉਹਨਾਂ ਨੇ ਆਪਣੇ ਬੰਦੇ ਤੇ ਕਾਰਵਾਈ ਕੀਤੀ ਹੈ। ਪਹਿਲਾਂ ਵੀ ਇਦਾਂ ਦੀਆਂ ਕਾਫੀ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਸੀ। ਹੁਣ ਜਿਹੜੀ ਪੁਲਿਸ ਆ ਪੂਰੀ ਚੁਕੰਨੀ ਹੋ ਚੁੱਕੀ ਆ, ਉਹ ਕਿਸੇ ਨੂੰ ਜਿਹੜੀ ਨਹੀਂ ਬਖਸ਼ਦੀ, ਚਾਹੇ ਉਹਨਾਂ ਦੇ ਆਪਣੇ ਮਹਿਕਮੇ ਦਾ ਬੰਦਾ ਹੋਵੇ, ਚਾਹੇ ਕੋਈ ਹੋਰ ਹੋਵੇ। ਉਹ ਹਮੇਸ਼ਾ ਇੱਕ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ, ਟ੍ਰੈਫਿਕ ਨਿਯਮਾਂ ਨੂੰ ਪੂਰੀ ਤਰ੍ਹਾਂ ਮੰਨਣ ਦੇ ਵਿੱਚ ਹੁਣ ਯਕੀਨ ਰੱਖਦੀ ਹੈ, ਪੂਰੀ ਚੌਕਸ ਹੋਈ ਹੋਈ ਆ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪੁਲਿਸ ਮੁਲਾਜ਼ਮ ਦੀ ਗੱਡੀ ਤੋਂ ਪੁਲਿਸ ਦਾ ਸਟਿੱਕਰ ਪੱਟਿਆ ਤੇ ਉਸ ਦਾ ਚਲਾਨ ਕੀਤਾ।